ਇਹ 20,000 ਆ ਆਪਣੀ। ਅੱਛਾ, ਇਹ ਆ 20,000 ਆ ਪਿਆਰ, ਠੀਕ ਆ ਕੋਈ।
ਬਾਈ, ਕਿਰਪਾ ਕਰਕੇ ਆ ਬਾਈ। ਬੱਚੀ ਰੋ ਰਹੀ ਹੈ, ਬੱਚੀ ਰੋ ਰਹੀ ਹੈ।
ਓਏ ਰੋਣਾ, ਰੋਣਾ ਨਹੀਂ ਪੁੱਤ, ਓਏ ਰੋਣਾ ਨਹੀਂ। ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ। ਰੋਣਾ ਨਹੀਂ, ਰੋਣਾ ਨਹੀਂ, ਇੱਧਰ। ਰੋਣਾ ਨਹੀਂ, ਮੇਰੀ ਗੱਲ ਸੁਣ।
ਇਹਨਾਂ ਦਾ ਸੱਚ ਡੈਡੀ ਜਿਹੜਾ ਮਸ਼ੀਨ ਥੱਲੇ ਆ ਗਿਆ ਸੀ ਨਾ, ਪਰਿਵਾਰ ਤੇ ਪੂਰਾ ਹੋ ਗਿਆ ਵਿਚਾਰਾ। ਇਹ ਪੰਜ ਹਾਂਜੀ ਹਾਂਜੀ, ਪੰਜ ਲੜਕੀਆਂ, ਚਾਰ ਲੜਕੀਆਂ, ਇੱਕ ਲੜਕਾ ਵਿੱਚ ਨਿੱਕਾ ਜਿਹਾ।
ਇਹ ਇਕੱਲਾ ਪਰਿਵਾਰ ਆ? ਕਿੰਨੀਆਂ ਬੇਟੀਆਂ ਭੈਣੇ? ਬੈਨੇ 2 ਲੱਖ ਰੁਪਏ ਦੇ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਵੀਰੇ ਆਏ ਆ ਨਾ, ਖੁਸ਼ ਹੋ, ਖੁਸ਼ ਹੋ, ਖੁਸ਼ ਹੋ ਮੇਰਾ ਪੁੱਤ, ਖੁਸ਼।
ਉਹਨੇ ਨਹੀਂ ਪੁੱਤ, ਨਹੀਂ ਰੋਣਾ, ਕੋਈ ਗੱਲ ਨਹੀਂ।
ਚੱਲ ਚੱਲ, ਭਲੇ ਭਲੇ ਸੋਹਣਿਆ, ਕਰ ਕਰ ਕਰ
ਬੋਲੇ ਸੋ ਨਿਹਾਲ।
ਹਾਂ, ਕਰ ਕਰ ਕਰ। ਲੰਮੀਆਂ ਉਮਰਾਂ।
ਬੱਚੀ ਬਹੁਤ ਹੁਸ਼ਿਆਰ ਹੈ ਜੀ ਪੜ੍ਹਾਈ 'ਚ ਵੀ।
ਹੁਸ਼ਿਆਰ, ਫਸਟ ਹੋਣਾ, ਫਸਟ।
ਮਨਕਿਰਤ ਭਾਜੀ, ਹਾਂਜੀ ਹਾਂਜੀ ਭਾਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਛੋਟੀ ਜਿਹੀ ਬੇਨਤੀ ਤੇ ਪਹੁੰਚੇ ਜੀ।
ਉਹ 2 ਲੱਖ ਰੁਪਇਆ।
ਆਹ ਫੜਾਓ, ਉੱਪਰ ਫੜ ਲਓ।
ਇਹ ਕਿੰਨਾ?
ਆ ਲੱਖ ਹੋਰ ਦਿਓ, ਲੱਖ।
ਆ ਭੈਣੇ
ਖੜ ਜਾ,
9 10 ਲੱਖ ਰੁਪਇਆ, ਲੱਖ ਹੋਰ ਦਿਓ।
ਦੇ ਰਿਹਾ ਵੀਰੇ, ਦੇ ਰਿਹਾ।
ਹਾਂ, ਉਹ ਵੀ ਝੋਲੀ ਕਰ ਲਾ
ਨਾ ਨਾ, ਝੋਲੀ ਝੋਲੀ ਚ ਨਹੀਂ, ਝੋਲੀ ਚ ਨਹੀਂ। ਇਹ ਮੇਰੇ ਵੱਲੋਂ ਨਹੀਂ ਆ, ਇਹ punjab ਵੱਲੋਂ ਆ। ਮੈਂ ਆ ਗਿਆ, ਸਾਰਾ punjab ਆ ਗਿਆ ਸਾਰੇ। ਇਹ 20,000 ਆ ਆਪਣੀ। ਅੱਛਾ, ਇਹ ਆ 20,000 ਆ ਪਿਆਰ, ਠੀਕ ਆ ਕੋਈ।
ਬਾਈ, ਕਿਰਪਾ ਕਰਕੇ ਆ ਬਾਈ। ਬੱਚੀ ਰੋ ਰਹੀ ਹੈ, ਬੱਚੀ ਰੋ ਰਹੀ ਹੈ।
ਓਏ ਰੋਣਾ, ਰੋਣਾ ਨਹੀਂ ਪੁੱਤ, ਓਏ ਰੋਣਾ ਨਹੀਂ। ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ। ਰੋਣਾ ਨਹੀਂ, ਰੋਣਾ ਨਹੀਂ, ਇੱਧਰ। ਰੋਣਾ ਨਹੀਂ, ਮੇਰੀ ਗੱਲ ਸੁਣ।
ਇਹਨਾਂ ਦਾ ਸੱਚ ਡੈਡੀ ਜਿਹੜਾ ਮਸ਼ੀਨ ਥੱਲੇ ਆ ਗਿਆ ਸੀ ਨਾ, ਪਰਿਵਾਰ ਤੇ ਪੂਰਾ ਹੋ ਗਿਆ ਵਿਚਾਰਾ। ਇਹ ਪੰਜ ਬੇਟੀਆਂ, ਹਾਂਜੀ ਹਾਂਜੀ, ਪੰਜ ਲੜਕੀਆਂ, ਚਾਰ ਲੜਕੀਆਂ, ਇੱਕ ਲੜਕਾ ਵਿੱਚ ਨਿੱਕਾ ਜਿਹਾ।
ਇਹ ਇਕੱਲਾ ਪਰਿਵਾਰ ਆ? ਕਿੰਨੀਆਂ ਬੇਟੀਆਂ ਭੈਣੇ? ਬੈਨੇ 2 ਲੱਖ ਰੁਪਏ ਦੇ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਵੀਰੇ ਆਏ ਆ ਨਾ, ਖੁਸ਼ ਹੋ, ਖੁਸ਼ ਹੋ, ਖੁਸ਼ ਹੋ ਮੇਰਾ ਪੁੱਤ, ਖੁਸ਼।
ਉਹਨੇ ਨਹੀਂ ਪੁੱਤ, ਨਹੀਂ ਰੋਣਾ, ਕੋਈ ਗੱਲ ਨਹੀਂ।
ਚੱਲ ਚੱਲ, ਭਲੇ ਭਲੇ ਸੋਹਣਿਆ, ਕਰ ਕਰ ਕਰ
ਬੋਲੇ ਸੋ ਨਿਹਾਲ।
ਹਾਂ, ਕਰ ਕਰ ਕਰ। ਲੰਮੀਆਂ ਉਮਰਾਂ।
ਬੱਚੀ ਬਹੁਤ ਹੁਸ਼ਿਆਰ ਹੈ ਜੀ ਪੜ੍ਹਾਈ 'ਚ ਵੀ।
ਹੁਸ਼ਿਆਰ, ਫਸਟ ਹੋਣਾ, ਫਸਟ।
ਮਨਕਿਰਤ ਭਾਜੀ, ਹਾਂਜੀ ਹਾਂਜੀ ਭਾਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਛੋਟੀ ਜਿਹੀ ਬੇਨਤੀ ਤੇ ਪਹੁੰਚੇ ਜੀ।
ਉਹ 2 ਲੱਖ ਰੁਪਇਆ।
ਆਹ ਫੜਾਓ, ਉੱਪਰ ਫੜ ਲਓ।
ਇਹ ਕਿੰਨਾ?
ਆ ਲੱਖ ਹੋਰ ਦਿਓ, ਲੱਖ।
ਆ ਭੈਣੇ
ਖੜ ਜਾ,
9 10 ਲੱਖ ਰੁਪਇਆ, ਲੱਖ ਹੋਰ ਦਿਓ।
ਦੇ ਰਿਹਾ ਵੀਰੇ, ਦੇ ਰਿਹਾ।
ਹਾਂ, ਉਹ ਵੀ ਝੋਲੀ ਕਰ ਲਾ।
ਨਾ ਨਾ, ਝੋਲੀ ਝੋਲੀ ਚ ਨਹੀਂ, ਝੋਲੀ ਚ ਨਹੀਂ। ਇਹ ਮੇਰੇ ਵੱਲੋਂ ਨਹੀਂ ਆ, ਇਹ punjab ਵੱਲੋਂ ਆ। ਮੈਂ ਆ ਗਿਆ, ਸਾਰਾ punjab ਆ ਗਿਆ ਸਾਰੇ। ਇਹ 20,000 ਆ ਆਪਣੀ। ਅੱਛਾ, ਇਹ ਆ 20,000 ਆ ਪਿਆਰ, ਠੀਕ ਆ ਕੋਈ।
ਬਾਈ, ਕਿਰਪਾ ਕਰਕੇ ਆ ਬਾਈ। ਬੱਚੀ ਰੋ ਰਹੀ ਹੈ, ਬੱਚੀ ਰੋ ਰਹੀ ਹੈ।
ਓਏ ਰੋਣਾ, ਰੋਣਾ ਨਹੀਂ ਪੁੱਤ, ਓਏ ਰੋਣਾ ਨਹੀਂ। ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ। ਰੋਣਾ ਨਹੀਂ, ਰੋਣਾ ਨਹੀਂ, ਇੱਧਰ। ਰੋਣਾ ਨਹੀਂ, ਮੇਰੀ ਗੱਲ ਸੁਣ।
ਇਹਨਾਂ ਦਾ ਸੱਚ ਡੈਡੀ ਜਿਹੜਾ ਮਸ਼ੀਨ ਥੱਲੇ ਆ ਗਿਆ ਸੀ ਨਾ।